ਚਲ, ਇਹ ਵੀ ਹੋ ਗਿਆ ਤੇ ਫੁਲਕੇ ਵੀ ਬਣ ਗਏ ਆ। ਹੁਣ ਮੈਂ ਨਾ ਫਟਾਫਟ ਪੈਕ ਕਰਾਂ ਸਾਰਾ ਸਮਾਨ। ਖਿਚੜੀ ਵੀ ਬਣ ਗਈ ਆ ਤੇ ਦਾਲ ਵੀ ਬਣ ਗਈ ਆ, ਸਾਰਾ ਸਮਾਨ ਹੋ ਗਿਆ ਵਾ। ਫਟਾਫਟ ਨਾ ਪੈਕ ਕਰ ਦੇਵਾਂ। ਮੈਂ ਟਿਫਨ ਲੱਭਾਂ, ਟਿਫਨ ਕਿੱਥੇ ਰੱਖਿਆ ਗਿਆ?
ਕਿੱਟੀ, ਕੀ ਗੱਲ ਸਵੇਰ ਦੀ ਠਾ ਠਾ ਕਰਦੀ ਪਈ, ਇੰਨਾ ਖਲਾਰਾ ਪਾਇਆ ਹੋਇਆ ਵਾ। ਆਹ ਕੀ, ਇੰਨੀਆਂ ਰੋਟੀਆਂ ਬਣਾਈਆਂ, ਇਹ ਖਿਚੜੀ ਬਣਾਈ ਹੈ, ਆਹ ਕੀ ਇੰਨਾ ਖਲਾਰਾ ਪਾਇਆ ਹੈ? ਹਾਏ ਹਾਏ, ਚਾਹ ਦਾ ਪਤੀਲਾ ਤੇ ਦੇਖ, ਸਾੜ ਹੀ ਦਿੱਤਾ ਹੋਇਆ ਵਾ। ਤੇ ਚੁੱਲ੍ਹੇ ਤੇ ਚਾਹ ਬਣਾਈ ਹੈ?
ਨਹੀਂ ਦੀਦੀ, ਉਹ ਨਾ ਚੇਤਾ ਭੁੱਲ ਗਿਆ ਸੀ ਮੈਨੂੰ ਚਾਹ ਰੱਖ ਕੇ।
ਇਹ ਭਾਂਡੇ ਸਾਰੇ ਮੇਰੇ ਪੇਕਿਆਂ ਦੇ ਐ। ਤੇਰੇ ਤੇ ਆਏ ਵੇ ਤੇ ਤੂੰ ਤੇ ਦੇਖ ਤੇ ਸਹੀ, ਪਤੀਲੇ ਦਾ ਹਾਲ ਕੀ ਕਰਤਾ ਹੈ। ਮੇਰੇ ਹੱਥੀਂ ਭਾਂਡੇ ਤੇ ਲਿਚ ਲਿਚ ਕਰਦੇ ਸੀ, ਤੇਰੇ ਤੇ ਵੇਖਦੇ ਚੁੱਲ੍ਹੇ ਤੇ ਧਰੇ ਹੋਏ ਐ। ਨਹੀਂ, ਇਹਨੂੰ ਤਿਆਰੀ ਕਾਹਦੀ ਕਰਦੀ ਪਈ ਹੈ? ਐਨੀ ਤਿਆਰੀ, ਘਰ 'ਚ ਅਸੀਂ ਦੋ ਜਣੇ, ਕਿੰਨੇ ਆਣਾ ਹੈਗਾ ਵਾ? ਇਹ ਭੁਰਜੀ ਪਨੀਰ ਦੀ ਬਣਾਈ ਹੈ ਤੇ ਭਰੀ ਪਈ ਹੈ। ਕਿੰਨੇ ਆਣਾ ਘਰ?
ਆਣਾ ਨਹੀਂ ਦੀਦੀ ਕਿਸੇ ਨੇ। ਉਹ ਨਾ ਮੇਰੀ ਨਾ ਚਾਚੀ ਨਾ ਹੌਸਪੀਟਲ ਆ, ਤੇ ਤੁਹਾਨੂੰ ਪਤਾ ਉਹਨਾਂ ਦੇ ਬੱਚੇ ਸਾਰੇ ਬਾਹਰ ਆ, ਤੇ ਮੰਮੀ ਨੇ ਨਾ ਹੌਸਪੀਟਲ ਰੋਟੀ ਖੜਨੀ ਆ, ਤੇ ਮੈਂ ਕਿਹਾ ਮੈਂ ਤਿਆਰ ਕਰ ਦੇਵਾਂ ਰੋਟੀ ਤੇ ਇਧਰੋਂ ਲੈ ਜਾਣਗੇ।
ਨਹੀਂ, ਮੰਮੀ ਤੇਰੀ ਨੇ ਹੌਸਪੀਟਲ ਆਣਾ ਕਿ ਘਰੋਂ ਆਣਾ?
ਨਹੀਂ, ਆਣਾ ਤੇ ਦੀਦੀ ਘਰੋਂ ਹੀ ਆ।
ਬੱਲੇ, ਘਰੋਂ ਆਣਾ ਤੇ ਰੋਟੀ ਇੱਧਰੋਂ ਲੈ ਜਾਣੀ, ਤੇ ਘਰੋਂ ਨਹੀਂ ਬਣਾ ਕੇ ਲੈ ਕੇ ਆ ਸਕਦੇ?
ਉਹ ਦੀਦੀ, ਪਤਾ ਕੀ, ਮੈਂ ਨਾ, ਮੰਮੀ ਇਕੱਲੇ ਹੁੰਦੇ ਘਰ, ਤੁਹਾਨੂੰ ਪਤਾ ਤੇ ਹੈਗਾ ਕੋਈ ਹੈ ਨਹੀਂ ਕਰਨ ਵਾਲਾ, ਤੇ ਤਾਂ ਕਰਕੇ ਮੈਂ ਹੀ ਕਹਿ ਦਿੱਤਾ ਸੀ ਕਿ ਇਧਰੋਂ ਲੈ ਜਾਓ।
ਨਹੀਂ ਤੇ ਆਣਾ ਘਰੋਂ ਸੀ, ਘਰੋਂ ਰੋਟੀ ਬਣਾ ਕੇ ਆ ਸਕਦੇ ਸੀ, ਇੱਥੇ ਰਾਸ਼ਨ ਤੇਰੇ ਪੇਕਿਓਂ ਆਂਦਾ ਹੈਗਾ ਵਾ?
ਦੀਦੀ, ਏਦਾਂ ਕਿਉਂ ਕਹਿ ਰਹੇ ਹੋ?
ਆ ਤੇ ਰੋਟੀ ਘਰੋਂ ਬਣਾ ਕੇ ਲੈ ਕੇ ਆ ਹੀ ਸਕਦੀ ਸੀ ਮੇਰੀ ਮੰਮੀ। ਚੱਲ ਦੇਖਾਂ ਜਾ ਕੇ ਮੈਂ।
ਦੀਦੀ ਨੇ ਤਾਂ ਗੁੱਸਾ ਹੀ ਕਰ ਲਿਆ। ਚੱਲ ਕੋਈ ਨਾ, ਦੀਦੀ ਨੂੰ ਸਮਝਾ ਦਿੰਨੀ ਪਿਆਰ ਨਾਲ ਕਿ ਮੰਮੀ ਆਉਣ ਵਾਲੇ, ਉਹਨਾਂ ਸਾਹਮਣੇ ਨਾ ਕੁਛ ਬੋਲਣ।
ਇਹਦਾ ਤੇ ਕਦੀ ਕੋਈ ਆਂਦਾ ਹੈ, ਕਦੀ ਕੋਈ ਆਂਦਾ ਹੈ, ਰਾਸ਼ਨ ਘਰ ਦਾ ਸਾਰਾ ਇਹਨੇ ਏਦਾਂ ਹੀ ਉਜਾੜਿਆ ਪਿਆ ਹੈ। ਕਦੀ ਕੋਈ ਮਾਮਾ ਤੁਰਿਆ ਹੈ, ਕਦੀ ਮੰਮੀ ਤੁਰਿਆ ਹੈ, ਕਦੀ ਕੋਈ ਤੁਰਿਆ, ਕਦੀ ਕਿਸੇ ਨੇ ਰੋਟੀ ਦੇਣੀ ਹੈ। ਇਹ ਹਾਲ ਹੈ, ਭੁੱਖੇ ਦੀ ਧੀ ਰੱਜੀ ਤੇ ਪਿੰਡ ਉਜਾੜਨ ਲੱਗੀ ਸੀ ਹੁਣ।
ਦੀਦੀ, ਮੇਰੀ ਗੱਲ ਸੁਣੋ, ਮੰਮੀ ਨੇ ਨਾ ਆਣਾ ਹੁਣ, ਤੁਸੀਂ ਜਿਹੜੀ ਵੀ ਗੱਲ ਹੈ ਨਾ ਮੈਨੂੰ ਕਰ ਲੈਣਾ। ਮੰਮੀ
ਮੈਂ ਤੇਰੀ ਮੰਮੀ ਨੂੰ ਕੀ ਕਹਿੰਦੀ ਅੱਗੇ? ਤੇਰੀ ਮੰਮੀ ਨੂੰ ਕਦੀ ਮੈਂ ਕੁਛ ਕਹਿੰਦੀ ਹੈ? ਕਿੰਨੀ ਵਾਰੀ ਤੇਰੇ ਕਦੀ ਕੋਈ ਆਂਦਾ, ਕਦੀ ਕੋਈ ਆਂਦਾ, ਮੈਂ ਕਦੀ ਕੋਈ ਅੱਜ ਤੱਕ ਗੱਲ ਕੀਤੀ ਉਹਨਾਂ ਨੂੰ? ਆਂਦੇ ਸਭ ਕੁਝ ਖਾ ਕੇ ਜਾਂਦੇ ਹੀ ਹੈ। ਅਸੀਂ ਕਦੀ ਕਿਹਾ?
ਦੀਦੀ, ਕਿਹਾ ਤਾਂ ਨਹੀਂ, ਪਰ ਨਾ ਕੋਈ ਵੀ ਗੱਲ ਕਰਨੀ ਹੋਗੀ ਨਾ ਤੇ ਉਹਨਾਂ ਸਾਹਮਣੇ ਨਾ ਕਰਿਓ ਪਲੀਜ਼ ਦੀਦੀ, ਮੇਰੀ ਰਿਕੁਐਸਟ ਆ।
ਚੱਲ, ਰਿਕੁਐਸਟ ਕਰਦੀ ਹੂੰ, ਰਿਕੁਐਸਟ ਹੈ। ਬਣਾਉਣ ਲੱਗੇ, ਪੁੱਛਣ ਲੱਗੇ ਨਹੀਂ ਕਰਦੀ ਦੀਦੀ ਬਣਾਵਾਂ ਕਿ ਨਾ, ਹੁਣ ਰਿਕੁਐਸਟ ਕਰਦੀ ਪਈ ਹੈ ਵੀ ਦੀਦੀ ਕੁਛ ਕਹਿਣਾ ਨਾ। ਮੈਂ ਕੀ ਕਹਿਣਾ?
ਕਿੱਟੀ ਪੁੱਤ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਬੇਟਾ।
ਹੋਰ ਸੁਣਾਓ, ਠੀਕ ਹੋ ਤੁਸੀਂ?
ਠੀਕ ਆ ਪੁੱਤ, ਠੀਕ ਆ।
ਆ ਜਾਓ ਮੰਮੀ।
ਆ ਗਈ।
ਚਾਚੀ ਜੀ ਠੀਕ ਆ?
ਹਾਂ, ਠੀਕ ਆ, ਮੈਂ ਤੇ ਹੌਸਪੀਟਲ ਗਈ ਸੀ, ਚਾਹ ਚੂ ਦੇ ਆਈ ਆ।
ਅੱਛਾ।
ਤੇ ਦੁਬਾਰਾ ਆਈ ਆ ਹੁਣ ਤੇਰੇ ਵੱਲ। ਤੂੰ ਤਾਂ ਐਵੇਂ ਰੋਟੀ ਦਾ ਪੰਗਾ ਪਾ ਲਿਆ ਵਾ।
ਦੱਸੋ ਮੰਮੀ।
ਹੈਂ?
ਫੇਰ ਕਿਹੜੀ ਗੱਲ ਆ, ਰੋਟੀ ਦੱਸ ਬਗਾਨੇ ਘਰੋਂ ਖੜਨੀ ਤੁਸੀਂ? ਏਦਾਂ ਨਹੀਂ ਕਹੀਦਾ ਹੁੰਦਾ। ਮੈਂ ਨਾ ਲੈ ਕੇ ਆਉਣੀ ਟਿਫਨ ਟੁਫਨ, ਤੇ ਪਹਿਲਾਂ ਤੁਸੀਂ ਚਾਹ ਪੀਓਗੇ ਘੁੱਟ ਘੁੱਟ?
ਨਹੀਂ, ਚਾਹ ਮੈਂ ਪੀ ਕੇ ਆਈ ਆ।
ਚਾਹ ਪੀ ਆਏ ਹੋ?
ਹਾਂ।
ਚਲੋ ਮੈਂ ਆਈ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਬੇਟਾ।
ਹੋਰ ਠੀਕ ਹੋ ਮਾਸੀ ਜੀ?
ਹਾਂਜੀ, ਠੀਕ ਹੈ।
ਕੌਣ ਬਿਮਾਰ ਤੁਹਾਡੇ ਘਰ?
ਉਹ ਚਾਚੀ ਇਹਦੀ ਬਿਮਾਰ ਹੈਗੀ ਆ।
ਅੱਛਾ, ਹੋਰ ਰਿਸ਼ਤੇਦਾਰ ਨਹੀਂ ਤੁਹਾਡਾ ਕੋਈ ਘਰ ਹੈਗਾ?
ਨਹੀਂ ਪੁੱਤ, ਮੈਂ ਚਾਹ ਚੂ ਦੇ ਆਈ ਆ। ਹੁਣ ਦੂਰ ਹੈਗੇ ਆ, ਕੀ ਕਰੀਏ?
ਅੱਛਾ, ਮੈਂ ਕਿਹਾ ਕਿੱਟੀ ਨੇ ਰੋਟੀ ਤਿਆਰ ਕੀਤੀ ਹੈ ਨਾ, ਤੁਹਾਡੇ ਰਿਸ਼ਤੇਦਾਰ ਨਹੀਂ ਕੋਈ ਹੋਰ ਘਰ ਹੈਗੇ?
ਰਿਸ਼ਤੇਦਾਰ ਤਾਂ ਬਥੇਰੇ ਆ ਪੁੱਤ, ਰੋਟੀ ਤਾਂ ਮੈਂ ਵੀ ਲੈ ਆਂਦੀ ਆ, ਕੁੜੀ ਕਹਿ
ਨਹੀਂ, ਨਹੀਂ, ਮੈਂ ਤੇ ਕਿੱਟੀ ਰੋਟੀ ਤਿਆਰ ਕਰਦੀ ਸੀ ਨਾ, ਮੈਂ ਤੇ ਕਿੱਟੀ ਨੂੰ ਵੈਸੇ ਹੀ ਕਿਹਾ ਸੀ, ਮੈਂ ਕਿਹਾ ਮਾਸੀ ਜੀ ਦੇ ਰਿਸ਼ਤੇਦਾਰ ਨਹੀਂ ਕੋਈ ਘਰ ਹੈਗੇ?
ਗੱਲ ਤੇ ਕੋਈ ਨਹੀਂ, ਉਹ ਚਾਚੀ ਇਹਦੀ ਹੈਗੀ ਆ ਕੱਲੀ ਹਸਪਤਾਲ ਦੇ ਵਿੱਚ, ਤੇ ਮੈਂ ਤਾਂ ਅੱਧ ਆ ਗਈ। ਹੋਰ ਤਾਂ ਕੋਈ ਗੱਲ ਨਹੀਂ ਆ।
ਨਹੀਂ, ਓਦਾਂ ਤੇ ਕੋਈ ਨਹੀਂ ਮਾਸੀ ਜੀ, ਜੇ ਕਿੱਟੀ ਨੇ ਰੋਟੀ ਬਣਾ ਵੀ ਦਿੱਤੀ, ਘਰ ਬਥੇਰਾ ਰਾਸ਼ਨ ਪਿਆ ਵਾ, ਕੋਈ ਗੱਲ ਨਹੀਂ, ਚਾਹੇ ਹੋਰ ਵੀ ਤੁਸੀਂ ਕਹਿ ਦੋ ਤੇ ਕਿੱਟੀ ਬਣਾ ਦੇਗੀ। ਇਸ ਕੰਮ ਨੂੰ ਤੇ ਕਿੱਟੀ ਠੀਕ ਆ, ਆਪਣੇ ਘਰ ਦੀ ਚੀਜ਼ਾਂ ਬਣਾਉਣ ਚ ਵਧੀਆ ਹੈਗੀ ਹੈ। ਇੱਥੇ ਦਾ ਬਣਾਉਣ ਨੂੰ ਥੋੜਾ ਕਿੱਟੀ ਕਰਦੀ ਹੈ, ਪੇਕਿਆਂ ਵੱਲ ਤੇ ਕਿੱਟੀ ਫਟਾਫਟ ਕੰਮ ਕਰਦੀ ਹੈ। ਚਲੋ ਕੋਈ ਨਾ ਮਾਸੀ ਜੀ, ਕੋਈ ਨਾ ਮਾਸੀ ਜੀ, ਬੈਠੋ। ਚੱਲ ਕਿੱਟੀ, ਟਿਫਨ ਤਿਆਰ ਕਰ, ਨਾਲੇ ਨਾ ਮਾਸੀ ਜੀ ਨੂੰ ਗਰਮ ਗਰਮ ਫੁਲਕਾ ਖਵਾਈਂ। ਅੱਛਾ, ਗਰਮ ਗਰਮ ਰੋਟੀ ਖਵਾ ਕੇ ਭੇਜੀਂ ਮਾਸੀ ਜੀ ਨੂੰ, ਠੀਕ ਹੈ?
ਠੀਕ ਹੈ ਦੀਦੀ। ਮੰਮੀ, ਮੈਂ ਆਈ ਜੇ ਟਿਫਨ ਲੈ ਕੇ, ਤੁਸੀਂ ਬੈਠੋ।
ਰੋਟੀ ਸਬਜੀ ਵਧੀਆ ਬਣਾਈ, ਪਨੀਰ ਪਨੂਰ ਇਹਨੇ ਬਣਾਇਆ ਕਿੱਟੀ ਨੇ। ਗਰਮ ਗਰਮ ਰੋਟੀ ਖਾ ਕੇ ਜਾਈਓ ਤੇ ਨਾਲੇ ਦੁੱਧ ਚ ਪੱਤੀ ਜਾਂ ਕੌਫੀ ਵੀ ਸਭ ਪੀ ਕੇ ਜਾਈਓ। ਅੱਛਾ, ਕੋਈ ਨਾ, ਬੈਠੋ ਤੁਸੀਂ।
ਮੈਂ ਤੇ ਕੁੜੀ ਨੂੰ ਕਿਹਾ ਸੀਗਾ ਵੀ ਨਾ ਰੋਟੀ ਤਿਆਰ ਕਰ, ਹੈਂ, ਤੇ ਕਿੱਦਾਂ ਉਹਦੀ ਜਠਾਣੀ ਮੈਨੂੰ ਗੱਲਾਂ ਕਰ ਗਈ, ਟਾਂ ਚਲਾ ਗਈ, ਹੈਂ। ਬਾਅਦ ਚ ਕਿਤੇ ਕੁੜੀ ਨੂੰ ਗੱਲਾਂ ਹੀ ਨਾ ਕਰੇ।
ਮੰਮੀ, ਆਹ ਮੈਂ ਰੋਟੀ ਪੈਕ ਕਰਤੀ ਸਾਰੀ, ਤੇ ਤੁਸੀਂ ਲੈ ਜਿਓ।
ਕਿੱਟੀ, ਮੇਰੀ ਗੱਲ ਸੁਣ, ਗਾਂਹ ਤੋਂ ਤੂੰ ਇਹ ਕੰਮ ਨਾ ਕਰੀਂ, ਰੋਟੀ ਦੀ ਹਾਮੀ ਨਾ ਭਰੀਂ ਕਿਸੇ ਨੂੰ, ਚਾਹੇ ਮੈਂ ਰਵਾਂ 10 ਦਿਨ, ਚਾਹੇ ਮੈਂ ਰਵਾਂ 20 ਦਿਨ, ਰੋਟੀ ਦੀ ਹਾਮੀ ਨਹੀਂ ਤੂੰ ਭਰਨੀ। ਹੁਣ ਤਾਂ ਮੈਂ ਲੈ ਹੀ ਜਾਵਾਂਗੀ, ਕਿਉਂ ਅੰਨ ਦੀ ਬਰਬਾਦੀ ਥੋੜੀ ਕਰਨੀ ਆ। ਤੂੰ ਬਣਾ ਹੀ ਦਿੱਤੀ ਆ ਤਾਂ ਅੱਗੇ ਤੋਂ ਨਾ ਤੂੰ ਹਾਮੀ ਭਰੀਂ ਵੀ ਮੈਂ ਰੋਟੀ ਦੇਣੀ ਹੈ।
ਕਿਉਂ ਮੰਮੀ, ਏਦਾਂ
ਨਹੀਂ ਪੁੱਤ, ਕਈ ਗੱਲਾਂ ਮੇਰੇ ਕੋਲੋਂ ਬਰਦਾਸ਼ਤ ਨਹੀਂ ਹੁੰਦੀਆਂ, ਠੀਕ ਹੈ ਨਾ?
ਮੰਮੀ, ਮੈਨੂੰ ਪਤਾ ਤੁਸੀਂ ਕਿਉਂ ਕਹਿਣ ਡਏ ਹੋ।
ਹਾਂਜੀ, ਚੱਲੇ ਮਾਸੀ ਜੀ?
ਹਾਂਜੀ।
ਅੱਛਾ।
ਚਲੋ।
ਨਹੀਂ ਪੁੱਤ।
ਠੀਕ ਹੈ ਮੰਮੀ, ਜਾ ਕੇ ਫੋਨ ਕਰ ਦਿਓ ਮੈਨੂੰ।
ਠੀਕ ਹੈ।
ਦੀਦੀ, ਇੱਕ ਗੱਲ ਕਵਾਂ?
ਹਾਂ।
ਮੈਂ ਤੁਹਾਨੂੰ ਅੰਦਰ ਵੀ ਰਿਕੁਐਸਟ ਕੀਤੀ ਸੀ ਕਿ ਮੰਮੀ ਸਾਹਮਣੇ ਕੋਈ ਗੱਲ ਨਾ ਕਰਨਾ।
ਤੇ ਮੈਂ ਤੇਰੀ ਮੰਮੀ ਨੂੰ ਕੀ ਕਹਿ ਦਿੱਤਾ ਵਾ? ਮੈਂ ਕੀ ਕਿਹਾ ਉਹਨਾਂ ਨੂੰ?
ਦੀਦੀ, ਆਸੇ-ਪਾਸੇ ਲੋੜ ਪੈ ਹੀ ਗਈ ਆ। ਕੀ ਇੱਕ ਰੋਟੀ ਆ? ਲੋਕੀ ਤਾਂ ਇੰਨੇ ਇੰਨੇ ਲੰਗਰ ਲਾ ਦਿੰਦੇ ਆ।
ਤੇ ਹਾਏ ਹਾਏ, ਮੈਂ ਤੇਰੀ ਮੰਮੀ ਨੂੰ ਕੀ ਕਹਿ ਦਿੱਤਾ? ਮੈਂ ਤਾਂ ਉਹਨਾਂ ਨੂੰ ਇਹੀ ਕਿਹਾ ਵੀ ਆਂਟੀ ਜੀ, ਜਾਣ ਲੱਗੇ ਦੁੱਧ ਚ ਪੱਤੀ ਪੀ ਕੇ ਜਾਣਾ, ਕੌਫੀ ਪੀ ਕੇ ਜਾਣਾ, ਤੇ ਮੈਂ ਕੋਈ ਮਾੜੀ ਗੱਲ ਕਰਤੀ ਹੈ?
ਦੀਦੀ, ਪਿੱਛੇ ਜੇ ਤੁਹਾਡੀ ਮਾਸੀ ਹੌਸਪੀਟਲ ਦਾਖਲ ਸੀ, ਯਾਦ ਹੈ ਨਾ ਤੁਹਾਨੂੰ?
ਹਾਂ, ਤੇ ਜੇ ਮਾਸੀ ਦਾਖਲ ਤੇ ਤੂੰ ਕੀ ਮੈਨੂੰ ਸੁਣਾਉਣਾ ਚਾਹਨੀ ਹੈ?
ਸੁਣਾਣਾ ਨਹੀਂ ਚਾਹੁੰਦੀ ਦੀਦੀ, ਤੁਸੀਂ ਮੈਨੂੰ 5 ਵਜੇ ਉਠਾ ਦਿੰਦੇ ਹੁੰਦੇ ਸੀ, ਕਿੱਟੀ ਉੱਠ, ਕੋਈ ਚੀਜ਼ ਰਹਿ ਨਾ ਜਾਵੇ ਹੌਸਪੀਟਲ ਪਹੁੰਚਾਉਣ ਵਾਲੀ। ਫਰੂਟ ਦੇ ਨਾਲ ਫਰੂਟ, ਦੁੱਧ ਦੇ ਨਾਲ ਦੁੱਧ, ਚਾਹ ਦੇ ਨਾਲ ਚਾਹ, ਰੋਟੀਆਂ, ਸਬਜ਼ੀਆਂ, ਤੇ ਤਿੰਨ ਤਿੰਨ ਤਰ੍ਹਾਂ ਦੀਆਂ ਸਬਜ਼ੀਆਂ ਕਹਿੰਦੇ ਹੁੰਦੇ ਸੀ ਤਿਆਰ ਕਰ ਦੇ। ਮੈਂ ਤੇ ਇੱਕ ਵਾਰੀ ਨਹੀਂ ਕਿਹਾ ਸੀ ਰਾਸ਼ਨ ਲੱਗਦਾ ਜਾਂ ਇੰਨਾ ਟਾਈਮ ਲੱਗਦਾ। ਮੈਂ ਤੇ ਤੁਹਾਡੇ ਨਾਲ ਪੂਰਾ ਹੱਥ ਵੰਡਾਇਆ ਸੀ ਨਾ। ਤੇ ਅੱਜ ਕਿਤੇ ਮੇਰੀ ਚਾਚੀ ਬਿਮਾਰ ਹੋ ਗਈ ਤੇ ਉਹ ਵੀ ਮੇਰੇ ਮੰਮੀ ਨੇ ਨਹੀਂ ਮੈਨੂੰ ਕਿਹਾ ਸੀ, ਮੈਂ ਹੀ ਮੰਮੀ ਨੂੰ ਕਿਹਾ ਸੀ ਕਿ ਇਕੱਲੇ ਜਾਣੇ ਆ। ਤੁਹਾਨੂੰ ਵੀ ਪਤਾ ਵਾ, ਜਦੋਂ ਹੌਸਪੀਟਲਾਂ 'ਚ ਰੋਟੀ ਭੇਜਣੀ ਹੁੰਦੀ ਆ ਨਾ, ਤੇ ਘਰ 'ਚ ਕਿੰਨੀ ਤੰਗੀ ਆਉਂਦੀ ਆ। ਇੱਕ ਲੱਤ ਹੌਸਪੀਟਲ 'ਚ ਹੁੰਦੀ ਆ ਤੇ ਇੱਕ ਘਰ 'ਚ ਹੁੰਦੀ ਆ। ਤੇ ਜੇ ਅੱਜ ਮੈਂ ਧੀ ਹੋ ਕੇ ਉਹਨਾਂ ਦਾ ਸਾਥ ਨਹੀਂ ਦਊਂਗੀ ਤੇ ਕੀ ਫਾਇਦਾ ਮੇਰਾ ਇਹੋ ਜਿਹਾ?
ਕਿੱਟੀ, ਮੈਨੂੰ ਮਾਫ ਕਰ ਦੇ, ਮੇਰੇ ਕੋਲ ਗਲਤੀ ਹੋ ਗਈ। ਮੈਂ ਸੋਚਿਆ ਹੀ ਨਹੀਂ ਸੀ। ਮੈਨੂੰ ਵੀ ਕਿੰਨੀ ਲੋੜ ਪਈ ਉਦੋਂ, ਤੂੰ ਕਿੰਨਾ ਮੇਰਾ ਸਾਥ ਦਿੱਤਾ। ਜੇ ਅੱਜ ਤੇਰੇ ਘਰਦਿਆਂ ਨੂੰ ਥੋੜੀ ਲੋੜ ਪੈ ਗਈ ਤੇ ਮੈਂ ਤੈਨੂੰ ਕਿੰਨਾ ਸੁਣਾਇਆ।
ਦੀਦੀ, ਚਲੋ ਉਹ ਨਹੀਂ ਕੋਈ ਗੱਲ ਹੈਗੀ।
ਨਹੀਂ, ਪਰ ਮੈਂ ਗਲਤ ਕੀਤਾ ਹੈ। ਮੈਂ ਤੇਰੀ ਮੰਮੀ ਨੂੰ ਜਾਣ ਕੇ ਟਾਂਚਾ ਦੇ ਨਾਲ ਸੁਣਾਉਂਦੀ ਪਈ ਸੀ ਮੈਂ, ਪਰ ਇਹ ਗਲਤ ਕਰਦੀ ਪਈ ਸੀ। ਤੇਰੀ ਮੰਮੀ ਨੂੰ ਵੀ ਫੀਲ ਹੋਇਆ ਇਸ ਗੱਲ ਵੱਲੋਂ।
ਹਾਂਜੀ ਦੀਦੀ, ਮੰਮੀ ਅੱਜ ਮੈਨੂੰ ਖਰੇ ਲਫ਼ਜ਼ਾਂ 'ਚ ਕਹਿ ਗਏ ਕਿ ਅੱਜ ਤੋਂ ਬਾਅਦ ਮੇਰੇ ਘਰ ਰੋਟੀ ਤੇ ਕੀ, ਤੂੰ ਨਾਮ ਨਹੀਂ ਲੈਣਾ। ਪਤਾ ਮੈਨੂੰ ਇਹ ਗੱਲ ਕਿੰਨੀ ਪਿੰਚ ਕੀਤੀ ਹੈ? ਪਤਾ ਕੀ ਹੈ ਦੀਦੀ, ਅਸੀਂ ਧੀਆਂ ਵਾਂ, ਵਿਆਹ ਦਿੰਦੇ, ਇਹਦਾ ਮਤਲਬ ਇਹ ਥੋੜਾ ਕਿ ਸਾਡਾ ਸਾਡੀਆਂ ਮਾਵਾਂ ਤੇ ਹੱਕ ਹੀ ਮੁੱਕ ਗਿਆ। ਸਾਨੂੰ ਆਪਣੀਆਂ ਮਾਵਾਂ ਦਾ ਸਾਥ ਸਦਾ ਹੀ ਦੇਣਾ ਚਾਹੀਦਾ, ਕਿ ਨਹੀਂ?
ਬਿਲਕੁਲ।
ਸੋ ਵੀਡੀਓ ਕਿੱਦਾਂ ਦੀ ਲੱਗੀ, ਵੇਖ ਕੇ ਤੁਹਾਨੂੰ ਪਤਾ ਲੱਗ ਹੀ ਜਾਣਾ। ਵੀਡੀਓ ਦੇ ਵਿੱਚ ਇੱਕ ਛੋਟਾ ਜਿਹਾ ਮੈਸੇਜ ਹੈ। ਵੇਖੋ, ਜ਼ਰੂਰੀ ਨਹੀਂ ਹੁੰਦਾ ਜਦੋਂ ਸਾਡੇ ਘਰ 'ਚ ਕੋਈ ਦਿੱਕਤ ਆਉਂਦੀ, ਅਸੀਂ ਆਪਣੀ ਮਾਂ ਨੂੰ ਕਹਿੰਦੇ ਆ, "ਮੰਮੀ, ਆਹ ਚੀਜ਼ ਤਿਆਰ ਕਰ ਦਿਓ, ਆਹ ਚੀਜ਼ ਲਿਆ ਦਿਓ," ਜਾਂ ਆਪਣੀ ਭਾਬੀ ਹੋਵੇ ਤੇ ਭਾਬੀ ਤੇ ਹੁਕਮ ਚਲਾਉਂਦੇ ਆ ਕਿ ਭਾਬੀ, ਆਹ ਚੀਜ਼ ਫਟਾਫਟ ਸਾਨੂੰ ਤਿਆਰ ਕਰ ਦੇ। ਤੇ ਕੀ ਗੱਲ, ਅਸੀਂ ਆਪਣੇ ਘਰੋਂ ਆਪਣੇ ਪੇਕੇ ਨਹੀਂ ਭੇਜ ਸਕਦੇ? ਇੱਥੇ ਅਸੀਂ ਧੀਆਂ ਕਿਉਂ ਗਲਤ ਹੋ ਜਾਈਏ? ਹਮੇਸ਼ਾ ਗੱਲ ਨੂੰ ਸਮਝਿਆ ਕਰੋ। ਮਾਂ ਧੀ ਦੇ ਘਰੋਂ ਲੈ ਸਕਦੀ ਆ, ਜੇ ਮਾਂ ਦੇ ਸਕਦੀ ਹੈ ਤੇ ਮਾਂ ਲੈ ਵੀ ਸਕਦੀ ਹੈ। ਸੋ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਛੋਟੀ ਜਿਹੀ ਬੈਲ ਨੂੰ ਵਜਾ ਦਿਆ ਕਰੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।